ਚਮੜੀ ਰੋਗ, ਸਕਿਨ ਪ੍ਰੋਬਲਮ, ਸੋਰਾਇਸਿਸ। ਵੈਸੇ ਤਾਂ ਚਮੜੀ ਦੇ ਉੱਤੇ ਬਹੁਤ ਰੋਗ ਹੁੰਦੇ ਆ, ਪਰ ਇਹਨੂੰ ਜਿਹੜਾ ਮੰਨਿਆ ਗਿਆ ਸੋਰਾਇਸਿਸ ਨੂੰ, ਇਹਨੂੰ ਇੱਕ ਮੰਡਲ ਕੁਸ਼ਟ ਰੋਗ ਮੰਨਿਆ ਗਿਆ। ਮੰਡਲ ਕੁਸ਼ਟ ਰੋਗ ਮਤਲਬ ਮਹਾ ਕੁਸ਼ਟ, ਜਿਹੜੇ ਸਕਿਨ ਦੇ 8 ਮਹਾ ਰੋਗ ਨੇ, ਜਿਹਦੇ ਵਿੱਚ ਕੁਸ਼ਟ ਕੋੜ੍ਹ ਦੇ ਰੋਗ ਨੇ, ਉਹਨਾਂ ਦੇ ਵਿੱਚੋਂ ਇਹਨੂੰ ਇੱਕ ਮੰਨਿਆ ਗਿਆ। ਇਹਨੂੰ ਰੋਗ ਨੂੰ ਦੱਸਿਆ ਗਿਆ ਕਿ ਇਹਦਾ ਕੋਈ ਇਲਾਜ ਨਹੀਂ, ਜਦਕਿ ਇਸ ਰੋਗ ਦਾ ਇਲਾਜ ਆਯੁਰਵੇਦ ਦੇ ਗ੍ਰੰਥਾਂ ਦੇ ਵਿੱਚ ਭਰਿਆ ਪਿਆ। ਬਸ ਇਹਨੂੰ ਇਸ ਲਈ ਨਕਾਰਤਾ ਕਿ ਇਹਦੀ ਦਵਾਈ ਬਣਾਉਣੀ ਬਹੁਤ ਔਖੀ ਹੈ। ਕਿ ਪੇਸ਼ੈਂਟ ਦਾ ਸਰੀਰ ਪੂਰਾ ਗਲਿਆ ਪਿਆ ਸੀ ਜਦੋਂ ਸਾਡੇ ਕੋਲ ਆਇਆ, ਸਰੀਰ 'ਚੋਂ ਸਮੈਲ ਮਾਰਦੀ ਸੀ, ਹੱਥ ਲਾਉਣ ਨੂੰ ਜੀ ਨਹੀਂ ਕਰਦਾ ਸੀ। ਪੂਰੇ ਸਰੀਰ ਦੀ ਸਕਿਨ ਐ ਗਲੀ ਪਈ ਸੀ, ਇਕੱਲੀਆਂ ਅੱਖਾਂ ਦਿਖਦੀਆਂ ਸੀ, ਬਾਕੀ ਸਭ ਚੀਜ਼ ਲਾਲ ਲਾਲ ਜ਼ਖਮ ਹੋਏ ਪਏ ਸੀ। ਉਹਨਾਂ ਪੇਸ਼ੈਂਟਸ ਨੂੰ ਜਦੋਂ ਅਸੀਂ ਦਿੰਦੇ ਹਾਂ ਇਹ, ਤਾਂ ਇੱਕ ਮਹੀਨੇ ਦੇ ਵਿੱਚ ਉਹ ਪੇਸ਼ੈਂਟ ਮਤਲਬ 50% ਸਕਿਨ ਕਵਰ ਹੋ ਜਾਂਦੀ ਹੈ। 3 ਮਹੀਨੇ ਬਾਅਦ ਉਹ ਪੇਸ਼ੈਂਟ ਤੁਹਾਡੇ ਵਰਗਾ, ਮੇਰੇ ਵਰਗਾ ਆਮ ਨਾਰਮਲ ਸਕਿਨ ਲੈ ਕੇ ਬੈਠਾ ਹੁੰਦਾ। ਤਾਂ ਉਸ ਟਾਈਮ ਫਿਰ ਅਸੀਂ ਉਸ ਬਾਬੇ ਦਾ, ਬਾਬੇ ਨਾਨਕ ਦਾ ਉਹ ਸ਼ੁਕਰ ਕਰਦੇ ਹਾਂ ਕਿ ਹੇ ਮਾਲਕਾ ਸੱਚੇ ਪਾਤਸ਼ਾਹ, ਪੈਸਾ ਸਾਰੀ ਦੁਨੀਆ ਕਮਾਉਂਦੀ ਹੈ, ਤੁਹਾਡਾ ਭਰਾ ਵੀ ਕਮਾਉਂਦਾ, ਐਸੀ ਗੱਲ ਨਹੀਂ, ਪਰ ਅਸੀਂ ਕਮਾਉਂਦੇ ਹਾਂ ਸਿਰਫ ਇਸ ਕਰਕੇ ਕਿ ਅਸੀਂ ਜਨਤਾ ਦੇ ਵਿੱਚ ਉਸ ਪੈਸੇ ਨਾਲ ਕੀ ਕੀ ਚੰਗੇ ਕੰਮ ਵੀ ਕਰ ਸਕਦੇ।
ਸੋ ਗੱਲ ਜੇਕਰ ਆਪਾਂ ਸਕਿਨ ਪ੍ਰੋਬਲਮ ਦੀ ਕਰੀਏ, ਸਕਿਨ ਅਲਰਜੀ ਦੀ ਕਰੀਏ, ਸੋਰਾਇਸਿਸ ਪ੍ਰੋਬਲਮ ਦੀ ਕਰੀਏ, ਚਮੜੀ ਦੇ ਕਈ ਰੋਗ ਹੁੰਦੇ ਨੇ ਜੋ ਕਿ ਅਸੀਂ ਸਾਰੇ ਜਾਣਦੇ ਆ ਇੰਨੇ ਜ਼ਿਆਦਾ ਵੱਧ ਚੁੱਕੇ ਹੁੰਦੇ ਨੇ ਕਿ ਨਾ ਕੁਝ ਸਹੀ ਢੰਗ ਨਾਲ ਕੱਪੜਾ ਪਾਇਆ ਜਾਂਦਾ ਹੈ। ਅਸੀਂ ਪੂਰੀ ਬਾਡੀ ਦੇ ਉੱਪਰ ਜਿਹੜੇ ਸਕਿਨ ਦੀ ਇਨਫੈਕਸ਼ਨ ਹੁੰਦੀ ਹੈ ਉਸ ਦੀ ਗੱਲ ਕਰ ਰਹੇ ਹਾਂ, ਸੋਰਾਇਸਿਸ ਰੋਗ ਦੀ ਗੱਲ ਕਰ ਰਹੇ ਹਾਂ। ਔਰ ਅਸੀਂ ਇਹ ਵੀ ਜਾਣਦੇ ਹਾਂ ਕਿ ਜਿਵੇਂ ਮੌਸਮ ਬਦਲਦਾ ਉਸ ਦੇ ਨਾਲ ਹੀ ਕੋਈ ਵੀ ਸਕਿਨ ਪ੍ਰੋਬਲਮ ਹੋਵੇ ਹੋਰ ਜ਼ਿਆਦਾ ਵੱਧ ਜਾਂਦੀ ਹੈ। ਕਈ ਤਰ੍ਹਾਂ ਦੇ treatment ਵੀ ਲੋਕ ਕਰਵਾਉਂਦੇ ਨੇ ਪਰ ਉਹ ਪੂਰੇ ਰਿਜ਼ਲਟ ਨਹੀਂ ਮਿਲ ਪਾਉਂਦੇ ਕਈ ਵਾਰ ਜਿਸ ਦਾ ਉਹ ਚਾਹੁੰਦੇ ਨੇ ਕਿ ਸਾਡੀ ਬਾਡੀ ਬਿਲਕੁਲ ਪਹਿਲਾਂ ਦੀ ਤਰ੍ਹਾਂ ਹੋ ਜਾਏ। ਔਰ ਆਖਿਰ ਇਹ ਪ੍ਰੋਬਲਮ ਸਾਨੂੰ ਹੋ ਕਿਉਂ ਗਈ, ਇਸ ਦਾ ਇਲਾਜ ਕੀ ਹੈ, ਅਸੀਂ ਕਿਵੇਂ ਇਸ ਬਿਮਾਰੀ ਤੋਂ ਨਿਜਾਤ ਪਾਈਏ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਹੀ ਦੱਸਣ ਜਾ ਰਹੇ ਹਾਂ ਕਿ ਤੁਹਾਡੇ ਆਸ-ਪਾਸ ਅਗਰ ਕਿਸੇ ਨੂੰ ਵੀ ਕੋਈ ਸੋਰਾਇਸਿਸ ਦੀ ਪ੍ਰੋਬਲਮ ਹੋ ਚੁੱਕੀ ਹੈ ਤਾਂ ਆਯੁਰਵੇਦ ਕਿਵੇਂ ਮਦਦ ਕਰ ਸਕਦਾ ਹੈ। ਤੁਸੀਂ ਉਹਨਾਂ ਨੂੰ ਵੀ ਇਹ ਜਾਣਕਾਰੀ, ਇਹ ਵੀਡੀਓ ਸੈਂਡ ਕਰਕੇ ਦੇ ਸਕਦੇ ਹੋ ਤਾਂ ਕਿ ਅਗਰ ਕੋਈ ਸੋਰਾਇਸਿਸ ਤੋਂ ਪਰੇਸ਼ਾਨ ਹੈ, ਬਹੁਤ ਹੀ ਜ਼ਿਆਦਾ ਇਲਾਜ treatment ਕਰਵਾ ਕੇ ਵੀ ਦੇਖ ਲਿਆ ਤੇ ਹੁਣ ਤੱਕ ਸਹੀ ਰਿਜ਼ਲਟ ਜੋ ਹੈ ਨਹੀਂ ਮਿਲ ਰਹੇ, ਤਾਂ ਸ਼ਾਇਦ ਅਗਰ ਤੁਸੀਂ ਇਹ ਵੀਡੀਓ ਉਹਨਾਂ ਨਾਲ ਸਾਂਝੀ ਕਰੋਗੇ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਸੋਰਾਇਸਿਸ ਬਿਮਾਰੀ ਤੋਂ ਛੁਟਕਾਰਾ ਜ਼ਰੂਰ ਪਾ ਸਕਣਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਅੱਜ ਸੋਰਾਇਸਿਸ ਨੂੰ ਲੈ ਕੇ, ਇਸ ਚਮੜੀ ਰੋਗ ਨੂੰ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਵੈਦਬਾਨ ਆਯੁਰਵੈਦ ਦੇ MD mister Subhash Goyal ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਚਮੜੀ ਰੋਗ, ਸਕਿਨ ਪ੍ਰੋਬਲਮ, ਸੋਰਾਇਸਿਸ, ਵੈਸੇ ਤਾਂ ਚਮੜੀ ਦੇ ਉੱਤੇ ਬਹੁਤ ਰੋਗ ਹੁੰਦੇ ਆ, ਪਰ ਇਹਨੂੰ ਜਿਹੜਾ ਮੰਨਿਆ ਗਿਆ ਸੋਰਾਇਸਿਸ ਨੂੰ, ਇਹਨੂੰ ਇੱਕ ਮੰਡਲ ਕੁਸ਼ਟ ਰੋਗ ਮੰਨਿਆ ਗਿਆ। ਮੰਡਲ ਕੁਸ਼ਟ ਰੋਗ ਮਤਲਬ ਮਹਾਕੁਸ਼ਟ, ਜਿਹੜੇ ਸਕਿਨ ਦੇ 8 ਮਹਾ ਰੋਗ ਨੇ, ਜਿਹਦੇ ਵਿੱਚ ਕੁਸ਼ਟ ਕੋੜ੍ਹ ਦੇ ਰੋਗ ਨੇ, ਉਹਨਾਂ ਦੇ ਵਿੱਚੋਂ ਇਹਨੂੰ ਇੱਕ ਮੰਨਿਆ ਗਿਆ। ਮੰਡਲ ਕੁਸ਼ਟ ਰੋਗ ਇਹਨੂੰ ਮੰਨਿਆ ਗਿਆ। ਔਰ ਇਹ ਜਿਹੜਾ ਰੋਗ ਹੈ, ਇਹਨੂੰ ਰੋਗ ਨੂੰ ਦੱਸਿਆ ਗਿਆ ਕਿ ਇਹਦਾ ਕੋਈ ਇਲਾਜ ਨਹੀਂ, ਜਦਕਿ ਇਸ ਰੋਗ ਦਾ ਇਲਾਜ ਆਯੁਰਵੇਦ ਦੇ ਗ੍ਰੰਥਾਂ ਦੇ ਵਿੱਚ ਭਰਿਆ ਪਿਆ। ਬਸ ਇਹਨੂੰ ਇਸ ਲਈ ਨਕਾਰਤਾ ਕਿ ਇਹਦੀ ਦਵਾਈ ਬਣਾਉਣੀ ਬਹੁਤ ਔਖੀ ਹੈ। ਮੈਂ ਤੁਹਾਨੂੰ ਸੱਚ ਦੱਸ ਦਵਾਂ ਇਸ ਦੇ ਬਾਰੇ ਕਿ ਆਹ ਜਿਹੜੀ ਮੇਰੇ ਤੁਸੀਂ ਐਨਕ ਲੱਗੀ ਦੇਖਦੇ ਹੋ, ਸ਼ਾਇਦ ਇਹ ਕਦੇ ਵੀ ਨਹੀਂ ਸੀ ਲੱਗਣੀ, ਕਿਉਂਕਿ ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਸਾਡੀਆਂ ਜਿਹੜੀਆਂ ਆਈ ਡਰੋਪ ਹੈ, ਸਾਡੀ ਜਿਹੜੀ ਅੱਖਾਂ ਦੀ ਦਵਾਈ ਹੈ, ਉਹ ਬਹੁਤ ਫਾਇਦੇਮੰਦ ਹੈ। ਪਰ ਇਹ ਮੇਰੇ ਅੱਖਾਂ ਦੇ ਉੱਤੇ ਐਨਕ ਲੱਗਣ ਦਾ ਮੁੱਖ ਕਾਰਨ ਹੈ ਕਿ ਸੋਰਾਇਸਿਸ ਦੀ ਦਵਾਈ ਬਣ ਰਹੀ ਸੀ ਔਰ ਉਹਦਾ ਜਿਹੜਾ ਅਸੀਂ ਉਹ ਸ਼ੋਧਨ ਵਿਧੀ ਰੱਖੀ ਹੋਈ ਸੀ, ਜਿਹੜੇ ਘੜੇ ਦੇ ਵਿੱਚ, ਜਿਹੜੇ ਭਾਂਡੇ ਦੇ ਵਿੱਚ ਅਸੀਂ ਇਹਨੂੰ ਪਕਾ ਰਹੇ ਸੀ, ਜਲਾ ਰਹੇ ਸੀ, ਉਹਦਾ ਜਦੋਂ ਢੱਕਣ ਕਿਤੇ ਸਾਡੇ ਵੈਦ ਜੀ ਨੇ ਖੋਲ੍ਹਿਆ, ਉਹ ਕਿਤੇ ਥੋੜ੍ਹਾ ਸਮਾਂ ਪਹਿਲਾਂ ਕੱਚਾ ਖੁੱਲ੍ਹ ਗਿਆ, ਤਾਂ ਉਹਦਾ ਜਿਹੜਾ ਧੂੰਆਂ ਉਹ ਅੱਖਾਂ ਨੂੰ ਲੱਗਿਆ ਔਰ ਉਸ ਦਿਨ ਤੋਂ ਇਹ ਐਨਕ ਲੱਗ ਗਈ। ਇਹ ਵੀ ਤੁਸੀਂ ਐ ਸਮਝ ਲਓ ਕਿ ਤੁਹਾਡੇ ਭਰਾ ਨੇ ਦੁਨੀਆ ਹਾਲੇ ਦੇਖਣੀ ਸੀ, ਤੁਹਾਡੇ ਲੋਕਾਂ ਦੇ ਦਰਸ਼ਨ ਮੇਲੇ ਕਰਨੇ ਸੀ, ਤਾਂ ਬਚੇ ਰਹੇ, ਨਹੀਂ ਤਾਂ ਉਸ ਦਵਾਈ ਨੂੰ ਬਣਾਉਣ ਲਈ ਹਰ ਬੰਦੇ ਦੇ ਵੱਸ ਦਾ ਰੋਗ ਹੈ ਨਹੀਂ। ਲੇਕਿਨ ਇਸ ਦਵਾਈ ਨੂੰ ਬਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਇਸ ਕਰਕੇ ਇਹਨੂੰ ਕਹਿ ਦਿੱਤਾ ਕਿ ਇਹਦਾ ਕੋਈ ਇਲਾਜ ਨਹੀਂ। ਪਰ ਸਾਡੇ ਆਯੁਰਵੈਦਿਕ ਸਿਸਟਮ ਦੇ ਵਿੱਚ ਡਾਕਟਰ ਅਨਿਲ ਕੁਮਾਰ ਜੀ ਨੇ, ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ, ਮੈਂ ਤੁਹਾਨੂੰ ਇੱਕ ਚੀਜ਼ ਬੜੇ ਕੌਨਫੀਡੈਂਸ ਨਾਲ ਕਹਿਣਾ ਹੁੰਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੇ 5-7 ਵੈਦ ਆ ਜਿਹੜੇ ਸਿੱਧ ਯੋਗ ਤਿਆਰ ਕਰਦੇ ਆ। ਸਿੱਧ ਯੋਗ ਮਤਲਬ ਉਹ ਯੋਗ ਜਿਹੜੇ ਮਤਲਬ ਛੇਤੀ ਹਰ ਇੱਕ ਦੇ ਵੱਸ ਦਾ ਰੋਗ ਨਹੀਂ, ਇਹ ਸਿੱਧ ਯੋਗ ਜਦੋਂ ਬਣਦੇ ਆ ਤਾਂ ਫਿਰ ਉਹ ਵੈਦ ਜੀ ਕਮਾਲ ਦਾ ਇਹ ਪ੍ਰੋਡਕਟ ਬਣਾਉਂਦੇ ਆ। ਸੋਰਾਇਸਿਸ ਦਾ ਤੁਸੀਂ ਅੱਜ ਤੱਕ ਦੇਖਿਆ ਹੋਊਗਾ ਮੈਂ ਛੇਤੀ ਪ੍ਰਚਾਰ ਨਹੀਂ ਕੀਤਾ, ਕਿਉਂਕਿ ਇਹਦੇ ਆਲਰੇਡੀ ਪੇਸ਼ੈਂਟ ਇੰਨੇ ਆ, ਉਨੀ ਦਵਾਈ ਇਹ ਬਣਦੀ ਨਹੀਂ, ਇਹ ਬਣਦੀ ਬਹੁਤ ਲਿਮਟਡ ਆ। ਇਹ ਜਿਹੜਾ ਇੱਕ ਕੈਪਸੂਲ ਇਹਦੇ 'ਚ ਪਾਇਆ ਗਿਆ, ਸਿਰਫ ਖਾਲੀ ਪੇਟ ਇੱਕ ਕੈਪਸੂਲ ਖਾਣਾ ਹੁੰਦਾ, ਖਾਲੀ ਪੇਟ, ਉਹ ਵੀ ਮਲਾਈ ਦੇ ਨਾਲ। ਗੌਰ ਨਾਲ ਸੁਣਿਓ, ਇਹ ਕੌਨਫੀਡੈਂਸ ਮੈਨੂੰ ਕਿੱਥੋਂ ਆਇਆ? ਤੁਹਾਡੇ ਕੋਲੋਂ। ਜਦੋਂ ਅਸੀਂ ਦੇਖਦੇ ਹਾਂ ਕਿ ਪੇਸ਼ੈਂਟ ਦਾ ਸਰੀਰ ਪੂਰਾ ਗਲਿਆ ਪਿਆ ਸੀ ਜਦੋਂ ਸਾਡੇ ਕੋਲ ਆਇਆ, ਸਰੀਰ 'ਚੋਂ ਸਮੈਲ ਮਾਰਦੀ ਸੀ, ਹੱਥ ਲਾਉਣ ਨੂੰ ਜੀ ਨਹੀਂ ਕਰਦਾ ਸੀ, ਪੂਰੇ ਸਰੀਰ ਦੀ ਸਕਿਨ ਐ ਗਲੀ ਪਈ ਸੀ, ਇਕੱਲੀਆਂ ਅੱਖਾਂ ਦਿਖਦੀਆਂ ਸੀ, ਬਾਕੀ ਸਭ ਚੀਜ਼ ਲਾਲ ਲਾਲ ਜ਼ਖਮ ਹੋਏ ਪਏ ਸੀ। ਉਹਨਾਂ ਪੇਸ਼ੈਂਟਸ ਨੂੰ ਜਦੋਂ ਅਸੀਂ ਦਿੰਦੇ ਹਾਂ ਇਹ, ਤਾਂ ਇੱਕ ਮਹੀਨੇ ਦੇ ਵਿੱਚ ਉਹ ਪੇਸ਼ੈਂਟ ਮਤਲਬ 50% ਸਕਿਨ ਕਵਰ ਹੋ ਜਾਂਦੀ ਹੈ। 3 ਮਹੀਨੇ ਬਾਅਦ ਉਹ ਪੇਸ਼ੈਂਟ ਤੁਹਾਡੇ ਵਰਗਾ, ਮੇਰੇ ਵਰਗਾ ਆਮ ਨਾਰਮਲ ਸਕਿਨ ਲੈ ਕੇ ਬੈਠਾ ਹੁੰਦਾ। ਤਾਂ ਉਸ ਟਾਈਮ ਫਿਰ ਅਸੀਂ ਉਸ ਬਾਬੇ ਦਾ, ਬਾਬੇ ਨਾਨਕ ਦਾ ਉਹ ਸ਼ੁਕਰ ਕਰਦੇ ਹਾਂ ਕਿ ਹੇ ਮਾਲਕਾ ਸੱਚੇ ਪਾਤਸ਼ਾਹ, ਪੈਸਾ ਸਾਰੀ ਦੁਨੀਆ ਕਮਾਉਂਦੀ ਹੈ, ਤੁਹਾਡਾ ਭਰਾ ਵੀ ਕਮਾਉਂਦਾ, ਐਸੀ ਗੱਲ ਨਹੀਂ, ਪਰ ਅਸੀਂ ਕਮਾਉਂਦੇ ਹਾਂ ਸਿਰਫ ਇਸ ਕਰਕੇ ਕਿ ਅਸੀਂ ਜਨਤਾ ਦੇ ਵਿੱਚ ਉਸ ਪੈਸੇ ਨਾਲ ਕੀ ਕੀ ਚੰਗੇ ਕੰਮ ਵੀ ਕਰ ਸਕਦੇ ਹਾਂ, ਕਰਦੇ ਹਾਂ ਬਹੁਤ, ਖੈਰ ਦੱਸਣ ਦੀ ਲੋੜ ਨਹੀਂ ਹੁੰਦੀ। ਪਰ ਇੱਕ ਗੱਲ ਆ ਕਿ ਇਹ ਸਾਡਾ ਐਸਾ ਐਸਾ ਕੰਮ ਹੈ, ਇੱਕ ਨਸ਼ਾ ਛਡਾਉਣ ਦਾ, ਇੱਕ ਸੋਰਾਇਸਿਸ ਦਾ, ਜਿਹਦੇ 'ਚ ਪੁੰਨ ਨਾਲੇ ਫਲੀਆਂ, ਸਾਨੂੰ ਪੈਸੇ ਵੀ ਮਿਲਦੇ ਨੇ, ਲੋਕ ਅਸੀਸਾਂ ਵੀ ਦਿੰਦੇ ਨੇ। ਔਰ ਉਹ ਇੱਕ ਪੇਸ਼ੈਂਟ ਜਦੋਂ ਸਕਿਨ ਦਾ ਠੀਕ ਹੁੰਦਾ ਤਾਂ ਕਮਾਲ ਦਾ ਰਿਜ਼ਲਟ ਆਉਂਦਾ ਔਰ ਕਮਾਲ ਦੇ ਮਤਲਬ ਵਰਦਾਨ ਮਿਲਦੇ ਨੇ ਸਾਨੂੰ ਲੋਕਾਂ ਤੋਂ। ਔਰ ਇਹ ਜਿਹੜਾ ਸੋਰਾ ਜੀਐਮ ਦੇ ਨਾਂ ਤੇ ਅਸੀਂ ਇਹਨੂੰ ਸਰਟੀਫਾਈਡ ਕਰਾਇਆ, ਸੋਰਾ ਜੀਐਮ, SORA, ਸੋਰਾ ਜੀਐਮ। ਸੋਰਾ ਇਹਦਾ ਨਾਂ ਤਾਂ ਰੱਖਿਆ ਗਿਆ, ਇਹ ਸੱਚਮੁੱਚ ਉੱਦਾਂ ਹੀ ਹੋ ਜਾਂਦਾ ਜਿਵੇਂ ਆਪਾਂ ਦੇਖਦੇ ਨਾ ਦੀਵਾਰਾਂ ਦੇ ਉੱਤੇ ਸੋਰਾ ਆ ਜਾਂਦਾ, ਉੱਦਾਂ ਹੀ ਸਰੀਰ ਦੇ ਸਕਿਨ ਦੇ ਉੱਤੇ, ਚਮੜੀ ਦੇ ਉੱਤੇ ਇਹ ਬੁਰਾਦਾ ਜਿਹਾ ਜੰਮ ਜਾਂਦਾ ਜਿਹੜਾ ਡੈਂਡਰਫ ਵਾਂਗੂ ਝੜੀ ਜਾਂਦਾ। ਤਾਂ ਇਹਦਾ ਜਿਹੜਾ ਇਲਾਜ ਹੈ ਉਹ ਸੋਰਾ ਜੀਐਮ ਦੇ ਨਾਮ ਤੇ ਕੀਤਾ ਗਿਆ। ਇਹਦੇ ਵਿੱਚ ਇੱਕ ਕੈਪਸੂਲ, ਇੱਕ ਗੋਲੀ ਛੋਟੀ ਜੀ, ਇੱਕ ਕੈਪਸੂਲ ਹੋਰ, ਇਹ ਨਾਲ ਸਪੋਰਟਿੰਗ ਮੈਡੀਸਨ ਨੇ ਜਿਹੜੀਆਂ ਲੀਵਰ ਤੇ ਕੋਈ ਇਫੈਕਟ ਨਾ ਹੋਵੇ, ਤੁਹਾਨੂੰ ਕੋਈ ਸਕਿਨ ਤੇ ਇਫੈਕਟ ਨਾ ਹੋਵੇ, ਉਹ ਅਸੀਂ ਦੋ ਚੀਜ਼ਾਂ ਸਪੋਰਟਿੰਗ ਦਿੰਦੇ ਹਾਂ। ਔਰ ਨਾਲ ਅਸੀਂ ਇਹਦੇ ਦਿੰਦੇ ਹਾਂ ਇੱਕ ਕਰੀਮ। ਕਰੀਮ ਦਾ ਨਾਮ ਵੀ ਸੋਰਾ ਜੀਐਮ, ਪਿੰਕ ਕਲਰ ਦੀ ਵੀ ਹੈ ਤੇ ਇਹਦੇ 'ਚ ਵਾਈਟ ਵੀ ਆ, ਉਹ ਦੇਖਣਾ ਪੈਂਦਾ ਕਿਹੜੇ ਪੇਸ਼ੈਂਟ ਨੂੰ। ਪਰ ਸੋਰਾ ਜੀਐਮ ਕਰੀਮ ਜਿਹੜੀ ਆ ਇਹ ਅਸੀਂ ਤਾਂ ਪ੍ਰੋਵਾਈਡ ਕਰਦੇ ਹਾਂ ਕਿ ਜਦੋਂ ਸੋਰਾਇਸਿਸ ਰੋਗ ਖਤਮ ਹੁੰਦਾ ਨਾ ਤਾਂ ਸਕਿਨ ਦੇ ਉੱਪਰ ਇੱਕ ਆਪਦੇ ਪੈਚ ਛੱਡ ਦਿੰਦਾ, ਕਲਰ ਛੱਡ ਦਿੰਦਾ ਸੀ, ਤਾਂ ਫਿਰ ਅਸੀਂ ਇਹ ਕਰੀਮ ਦਿੰਦੇ ਹਾਂ ਕਿ ਇਹਨੂੰ ਨਾਲ ਨਾਲ ਇਸਤੇਮਾਲ ਕਰੋ। ਜਦੋਂ ਇਹ ਨਾਲ ਨਾਲ ਇਸਤੇਮਾਲ ਹੁੰਦੀ ਹੈ ਤਾਂ ਸਕਿਨ ਦੇ ਉੱਤੇ ਕੋਈ ਵੀ ਪੈਚ ਵਾਪਸ ਨਹੀਂ ਬਚਦਾ, ਸਕਿਨ ਬਿਲਕੁਲ ਕਲੀਨ ਹੋ ਜਾਂਦੀ ਹੈ। ਔਰ ਇੱਕ ਇਹਦੇ ਨਾਲ ਅਸੀਂ ਤੇਲ ਦਿੰਦੇ ਹਾਂ, ਸੋਰਾ ਜੀਐਮ ਤੇਲ, ਜਿਹਦੇ ਨਾਲ ਰਾਤ ਨੂੰ ਜਿਵੇਂ ਖਾਜ ਹੁੰਦੀ ਹੈ, ਸਵੇਰੇ ਬਹੁਤ ਖੁਜਲੀ ਹੁੰਦੀ ਹੈ, ਤਾਂ ਉਹ ਜਿਹੜੀ ਖਾਜ ਖੁਜਲੀ ਹੈ ਉਹਨੂੰ ਉਹ ਸ਼ਾਂਤ ਕਰਦਾ, ਠੰਡਾ ਰੱਖਦਾ ਔਰ ਸਰੀਰ ਨੂੰ ਬਹੁਤ ਵਧੀਆ ਤਰੀਕੇ ਨਾਲ। ਇਹ 5 ਦਵਾਈਆਂ ਦੀ ਕਿੱਟ ਹੈ, ਇਹਦੇ ਨਾਲ ਜਿਹੜੀ ਸੋਰਾਇਸਿਸ ਹੈ ਉਹ 6 ਮਹੀਨੇ ਅਸੀਂ ਦਵਾਈ ਦਿੰਦੇ ਹਾਂ, ਉਸ ਤੋਂ ਬਾਅਦ ਦਵਾਈ ਬੰਦ ਕਰ ਦਿੰਦੇ ਹਾਂ। ਸਾਡੇ ਪੇਸ਼ੈਂਟ ਬਿਲਕੁਲ ਖੁਸ਼ ਨੇ ਔਰ ਸੋਰਾਇਸਿਸ ਦਾ ਰੋਗ ਜਿਹੜਾ ਹੈਗਾ ਉਹਦਾ ਇਲਾਜ ਸਿਰਫ ਆਯੁਰਵੈਦਿਕ ਦੇ ਵਿੱਚ ਹੈ, ਇਹ ਤੁਹਾਨੂੰ ਮੈਂ ਦੱਸ ਦਿੰਦਾ। ਔਰ ਆਯੁਰਵੈਦਿਕ ਦੇ ਮਾਧਿਅਮ ਤੋਂ ਸਾਡੇ ਕੋਲੇ ਵੀ ਇੱਕ ਬਹੁਤ ਵੱਡਾ ਚੇਨ ਹੈਗਾ ਜਿਨ੍ਹਾਂ ਨੂੰ ਅਸੀਂ ਸੋਰਾਇਸਿਸ ਦੀ ਬਿਮਾਰੀ ਤੋਂ ਮੁਕਤ ਕਰਾਉਣ ਦੇ ਵਿੱਚ ਸਫਲ ਹੋਏ ਹਾਂ। ਬਾਬੇ ਨਾਨਕ ਦਾ ਆਸ਼ੀਰਵਾਦ ਲਿਆ, ਤੁਹਾਡਾ ਸਾਰਿਆਂ ਦਾ ਪਿਆਰ ਮਿਲਿਆ। ਅਗਰ ਤੁਸੀਂ ਇਹ ਵੀਡੀਓ ਦੇਖਿਆ, ਇਹ ਗੱਲ ਕਨਫਰਮ ਹੈ ਕਿ ਤੁਹਾਡੇ ਨੇੜੇ ਤੇੜੇ ਜਾਂ ਤੁਹਾਨੂੰ ਇਹ ਦਵਾਈ ਦੀ ਜ਼ਰੂਰਤ ਹੈਗੀ ਆ। ਜੇ ਹੈਗੀ ਆ ਤਾਂ www.vaidban.com ਤੇ ਜਾਓ, ਇਹਦੇ ਬਾਰੇ ਹੋਰ ਜਾਣਕਾਰੀ ਲਓ, ਹੋਰ ਰੀਡ ਕਰੋ ਤੇ ਜਿਹੜਾ ਸਕੈਨਰ ਲੱਗਿਆ ਹੋਇਆ ਉਹਦੇ ਤੇ ਜਾ ਕੇ ਤੁਸੀਂ ਸਰਚ ਕਰੋਗੇ ਤੁਹਾਨੂੰ ਪਤਾ ਲੱਗੂ ਕਿ ਤੁਹਾਡੇ ਘਰ ਦੇ ਨੇੜੇ ਤੇੜੇ ਇਹ ਕਿੱਥੇ ਮਿਲ ਸਕਦੀ ਹੈ। ਨਹੀਂ ਤਾਂ ਫਿਰ ਆਨਲਾਈਨ ਆਰਡਰ ਕਰਕੇ ਵੀ ਤੁਸੀਂ ਇਹਨੂੰ ਮੰਗਾ ਸਕਦੇ ਹੋ। ਤਾਂ ਇਹ ਸੀਗਾ ਅੱਜ ਦਾ ਜਿਹੜਾ ਮੇਰਾ ਮੈਸੇਜ, ਉਹ ਸੀਗਾ ਸੋਰਾਇਸਿਸ ਰੋਗ ਦੇ ਉੱਤੇ, ਚਮੜੀ ਰੋਗ ਦੇ ਉੱਤੇ। ਸਤਿ ਸ੍ਰੀ ਅਕਾਲ ਜੀ।
ਸੋ ਆਪਣੇ ਆਪ ਦੇ ਵਿੱਚ ਹੀ ਇਹ ਸੋਰਾਇਸਿਸ ਬਿਮਾਰੀ ਬਹੁਤ ਹੀ ਜ਼ਿਆਦਾ ਗੰਭੀਰ ਬਿਮਾਰੀ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਹਰ ਕੋਈ ਕੌਂਸ਼ੀਅਸ ਹੁੰਦਾ ਆਪਣੀ ਬਾਡੀ ਨੂੰ ਲੈ ਕੇ, ਕੌਂਸ਼ੀਅਸ ਹੁੰਦਾ ਆਪਣੀ ਲੁੱਕਸ ਨੂੰ ਲੈ ਕੇ, ਪਰ ਜਦੋਂ ਇਹ ਸੋਰਾਇਸਿਸ ਵਰਗੀ ਬਿਮਾਰੀ ਹੋ ਜਾਂਦੀ ਹੈ ਜਾਂ ਚਮੜੀ ਦਾ ਕੋਈ ਵੀ ਰੋਗ ਹੋ ਜਾਂਦਾ ਹੈ ਤਾਂ ਹਰ ਕੋਈ ਬੜਾ ਡਿਪਰੈਸ ਹੋ ਜਾਂਦਾ ਹੈ, ਕਿਤੇ ਬਾਹਰ ਆਉਣ ਜਾਣ ਤੋਂ ਵੀ ਕਤਰਾਉਣ ਲੱਗਦਾ ਹੈ, ਇੱਕ ਅਲੱਗ ਤਰ੍ਹਾਂ ਦਾ ਸਟ੍ਰੈਸ ਜੋ ਹੈ ਫੀਲ ਹੋਣ ਲੱਗਦਾ ਹੈ, ਡਿਪਰੈਸ਼ਨ ਫੀਲ ਹੋਣ ਲੱਗਦਾ ਹੈ। ਸੋ ਅੱਜ ਦੀ ਵੀਡੀਓ ਦੇ ਜ਼ਰੀਏ ਜੋ ਆਯੁਰਵੈਦਿਕ ਇਲਾਜ ਦੱਸਿਆ ਗਿਆ ਹੈ, ਇੱਕ ਬੜਾ ਹੀ ਕਾਰਗਰ ਇਲਾਜ, ਜੋ ਕਿ ਹੁਣੇ ਸੁਭਾਸ਼ ਗੋਇਲ ਜੀ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ। ਤੇ ਮੈਂ ਉਮੀਦ ਕਰਦੀ ਹਾਂ ਅਗਰ ਸੋਰਾਇਸਿਸ ਦੀ ਬਿਮਾਰੀ ਵਾਲਾ ਕੋਈ ਵੀ ਇਨਸਾਨ ਸਾਨੂੰ ਸੁਣ ਰਿਹਾ ਹੈ, ਵੀਡੀਓ ਵੇਖ ਰਿਹਾ ਹੈ, ਤਾਂ ਜ਼ਰੂਰ ਉਹਨਾਂ ਲਈ ਇਹ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਲਾਹੇਵੰਦ ਸਾਬਿਤ ਹੋਵੇਗੀ। ਸਵਾਲ ਹੋਣ ਤੁਹਾਡੇ ਕੋਈ ਹੋਰ ਤਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਹੋਰ ਕੋਈ ਸਵਾਲ ਹੋਣ ਕਿ ਕਿਹੜੇ ਹੋਰ ਵਿਸ਼ੇ ਦੇ ਉੱਪਰ, ਕਿਹੜੇ ਹੋਰ ਟੌਪਿਕ ਦੇ ਉੱਪਰ ਅਸੀਂ ਵੀਡੀਓ ਬਣਾਈਏ, ਤਾਂ ਤੁਸੀਂ ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਮੈਨੂੰ ਈਮੇਲ ਕਰ ਸਕਦੇ ਹੋ। ਤੇ ਹੁਣ ਤੱਕ ਜੇਕਰ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।